ਗੁਰਦਾਸਪੁਰ ਦੇ ਹਲਕਾ ਬਟਾਲਾ ਦੇ ਵਿੱਚ ਅਕਾਲੀ ਦਲ ਦੀ ਜ਼ਬਰ ਵਿਰੋਧੀ ਲਹਿਰ ਦਾ ਅੱਜ ਪੰਜਵਾਂ ਦਿਨ ਸੀ ਅਤੇ ਪੰਜਵੇਂ ਦਿਨ ਵੀ ਅਕਾਲੀ ਦਲ ਦੇ ਵੱਲੋਂ Punjab ਸਰਕਾਰ ਅਤੇ ਉਹਨਾਂ ਦੇ ਮੰਤਰੀਆਂ ਤੇ ਵਿਧਾਇਕਾਂ ਨੂੰ ਕਈ ਮੁੱਦਿਆਂ ਤੇ ਘੇਰਿਆ ਗਿਆ ਹੈ। ਮੰਚ ਦੇ ਵਿੱਚ ਕਈ ਸਿਆਸੀ ਤੀਰ ਛੱਡੇ ਗਏ। ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਕਾਂਗਰਸ ਦੇ ਵਿਧਾਇਕਾਂ ਦੇ ਵੱਲੋਂ ਝੂਠੇ ਪਰਚੇ ਕਰਵਾਏ ਜਾਣ ਦੀ ਗੱਲ ਵੀ ਕਹੀ ਹੈ, ਪਰ Punjab ਦੇ ਹਲਕਾ ਖਡੂਰ ਸਾਹਿਬ ਦੇ ਸੈਨਿਕ ਜਸਪਾਲ Singh ਦੀ ਆਪ ਬੀਤੀ ਵੀ ਸੁਣਾਈ ਹੈ, ਜਿਸ ਦੇ ਵਿੱਚ ਜਸਪਾਲ Singh ਨੇ ਦੋਸ਼ ਲਗਾਏ ਸੀ ਕਿ ਖਡੂਰ ਸਾਹਿਬ ਦੇ ਵਿਧਾਇਕ ਦੇ ਪੀਏ ਨੇ ਉਹਨਾਂ ਦੇ ਪਰਿਵਾਰ ਦੀ ਰੱਖਿਆ ਕਰਨ ਦੇ ਬਜਾਏ ਉਸ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੈ ਅਤੇ Sukhbir Singh Badal ਨੇ ਕਿਹਾ ਕਿ ਜੇਕਰ ਸਰਕਾਰ ਸਰਹੱਦਾਂ ਤੇ ਸੁਰੱਖਿਆ ਕਰਨ ਵਾਲੇ ਸੈਨਿਕਾਂ ਦੇ ਪਰਿਵਾਰਾਂ ਦੀ ਰੱਖਿਆ ਕਰਨ ਦੀ ਬਜਾਏ ਉਹਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਲੱਗ ਪੈਣ, ਤਾਂ ਫਿਰ ਇਸ ਤੋਂ ਸ਼ਰਮਸਾਰ ਗੱਲ ਕੀ ਹੋ ਸਕਦੀ ਹੈ। ਨਾਲ ਹੀ Badal ਨੇ ਕਿਹਾ ਕਿ ਕੈਪਟਨ ਕਿਸਾਨਾਂ ਦੇ ਕਰਜ਼ਾ ਮਾਫੀ ਮੁੱਦੇ ਤੇ ਵੀ ਪਲਟਦੇ ਦਿਖਾਈ ਦੇ ਰਹੇ ਨੇ। ਇਸ ਮੌਕੇ ਵਿਕਰਮ ਮਜੀਠੀਆ ਨੇ ਨਵਜੋਤ Singh ਸਿੱਧੂ ਅਤੇ ਮਨਪ੍ਰੀਤ Badal ਦੀ ਤੁਲਨਾ ਬਾਲੀਵੁੱਡ ਫਿਲਮ ਦੇ ਕਿਰਦਾਰ ਬੰਟੀ ਬਬਲੀ ਦੇ ਨਾਲ ਕੀਤੀ ਹੈ।
ਮੈਂ ਤਾਂ ਜੀ ਵਿਧਾਨ ਸਭਾ ਦੇ ਵਿੱਚ ਵੀ ਕੀਤਾ ਜੀ, ਉਹ ਸਿਰਫ ਇਸ ਲਈ ਕੀਤਾ ਹੈ ਕਿਉਂਕਿ ਇੱਕ ਬੜੀ ਮਸ਼ਹੂਰ ਫਿਲਮ ਸੀ ਤੇ ਬੰਟੀ ਬਬਲੀ ਦਾ ਰੋਲ ਜੋ ਉਸ ਫਿਲਮ 'ਚ ਸੀ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ, ਤੁਸੀਂ ਵੇਖੀ ਹੋਣੀ ਆਪਦੇ ਪਰਿਵਾਰ ਸਮੁੱਚੇ ਨਾਲ। ਜੋ ਲੋਕਾਂ ਨਾਲ ਵਾਅਦੇ ਕੀਤੇ ਆ, ਉਹ ਇੰਪਲੀਮੈਂਟ ਕਰੋ। ਭਾਵੇਂ ਕਿਸਾਨੀ ਦੇ ਕਰਜ਼ੇ ਦੀ ਗੱਲ ਹੈ, ਭਾਵੇਂ ਹਰ ਘਰ ਨੌਕਰੀ ਦੀ ਗੱਲ ਹੈ, ਦਲਿਤਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਹੈ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਹੈ, ਪੈਨਸ਼ਨ ਨੂੰ 2500 ਕਰਨ ਦੀ ਗੱਲ ਹੈ, ਆਟੇ ਦਾਲ ਨਾਲ ਖੰਡ, ਚਾਹ ਪੱਤੀ, ਉਹ ਚੀਜ਼ਾਂ ਦੇਣ ਦੀ ਗੱਲ ਹੈ ਜਾਂ ਸ਼ਗਨ ਸਕੀਮ 51,000 ਕਰਨ ਦੀ ਗੱਲ ਹੈ। ਜੇ ਕਰ ਦਿਓਗੇ ਤੇ ਸਾਡੇ ਵੱਲੋਂ ਵਧਾਈ ਹੈ, Punjab ਦੇ ਲੋਕਾਂ ਵੱਲੋਂ ਵਧਾਈ ਹੈ। ਨਹੀਂ ਕਰੋਗੇ ਤੇ ਸੁਭਾਵਿਕ ਹੈ, ਚਰਚਾ ਹੋਊਗੀ।
ਮੇਰਾ ਨੰਬਰ 15217438H, Naik Jaspal Singh, 662 Army Aviation Squadron, Jammu Kashmir ਦੇ ਵਿੱਚ ਮੈਂ ਡਿਊਟੀ ਕਰਦਾ ਵਾਂ। ਮੈਂ 24 ਘੰਟੇ ਮੌਤ ਦੇ ਮੂੰਹ ਗਾੜੀ ਰਹਿੰਦਾ ਵਾਂ, ਪਰ ਮੈਨੂੰ ਧਮਕੀਆਂ ਮਿਲ ਰਹੀਆਂ ਮੇਰੇ ਪਿਤਾ ਜੀ ਨੂੰ ਕਿ ਆਪਣੇ ਮੁੰਡੇ ਬਚਾ ਲਾ। ਰਮਨਜੀਤ Singh ਸਿੱਕੀ ਦਾ ਪੀਏ, ਉਹ ਧਮਕੀ ਦੇਣਾ ਆਪਣੇ ਮੁੰਡੇ ਬਚਾ ਲਾ। ਮੈਨੂੰ ਕੀ ਬਚਾਉਣਾ, ਮੈਂ ਤਾਂ 24 ਘੰਟੇ ਮੌਤ ਦੇ ਮੂੰਹ ਗਾੜੀ ਰਹਿਣਾ। ਧਮਕੀਆਂ, ਉਹਨੇ ਸਾਡੀ ਜਿਹੜੀ ਜ਼ਮੀਨ ਉੱਤੇ ਨਜਾਇਜ਼ ਕਬਜ਼ਾ ਕਰਾਇਆ ਹੈ ਇਸੇ 24 ਜੁਲਾਈ ਨੂੰ। ਤੇ ਜਦੋਂ ਮੇਰੇ ਡੈਡੀ ਨੇ ਜਾ ਕੇ ਕਿਹਾ ਤੁਸੀਂ ਕਾਗਜ਼ ਦੇਖ ਲਵੋ, ਕਹਿੰਦੇ ਕਾਗਜ਼ ਨਹੀਂ ਮੈਂ ਕਿਸੇ ਦੇ ਵੀ ਦੇਖਣੇ ਹੈਗੇ ਤੇ ਨਾ ਮੈਨੂੰ ਕੋਈ ਜ਼ਰੂਰਤ ਹੈ ਤੇ ਨਾ ਤਾਂ ਮੇਰਾ ਕਿਸੇ ਪਾਰਟੀ ਦੇ ਨਾਲ ਸੰਬੰਧ ਆ, ਤੇ ਪਰ ਕਾਂਗਰਸ ਦੇ ਵਰਕਰਾਂ ਨੇ ਸਾਡੇ ਉਹ ਦੂਜੇ ਜਿਹੜੇ ਬੰਦੇ ਆ ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ। ਮੇਰੇ ਡੈਡੀ ਨੇ ਕਾਗਜ਼ ਰਮਨਜੀਤ Singh ਸਿੱਕੀ ਦੇ ਪੀਏ ਨੂੰ ਕਿਹਾ ਸੀ ਵੀ ਸਾਡੇ ਕਾਗਜ਼ ਦੇਖ ਲਓ। ਹਲਕਾ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਭਾਜੀ ਪੈਂਦਾ ਮੇਰਾ।
ਮੈਂ ਕੈਪਟਨ ਸਾਹਿਬ ਦਾ ਬਿਆਨ ਸੁਣਿਆ ਕਿ ਅਕਾਲੀ ਦਲ ਐਵੇਂ ਹੀ ਝੂਠ ਬੋਲ ਰਿਹਾ ਹੈ। ਮੈਂ ਕੈਪਟਨ ਸਾਹਿਬ ਨੂੰ ਤੇ ਸਾਰੇ ਕਾਂਗਰਸ ਲੀਡਰਸ਼ਿਪ ਨੂੰ ਮੈਂ ਦਿਖਾਉਣਾ ਚਾਹਣਾ ਹੈ, ਵਿਚਾਰਾ ਜਸਪਾਲ Singh, ਇਹਦਾ ਕੋਈ ਸੰਬੰਧ ਅਕਾਲੀ ਦਲ ਨਹੀਂ ਹੈ। ਆ ਹਿੰਦੁਸਤਾਨ ਦੀ ਪੁਲਿਸ ਦਾ ਇੱਕ ਫੌਜੀ ਹੈ, ਜੰਮੂ ਕਸ਼ਮੀਰ 'ਚ ਪੋਸਟਿੰਗ ਹੈ, ਇੱਥੇ ਆਇਆ, ਇਹਦੇ ਘਰ 'ਚ, ਵਿਚਾਰੇ ਦੇ ਘਰ ਦੇ ਵਿੱਚ 16 ਕਨਾਲ ਜ਼ਮੀਨ ਤੇ ਕਾਂਗਰਸੀ ਕਬਜ਼ਾ ਕਰਾ ਰਹੇ ਹੈ। ਸੋ ਆਹ ਜ਼ੁਲਮ ਨਹੀਂ ਹੈ? ਵਿਚਾਰੇ ਇੱਕ ਫੌਜੀ ਦੇ ਜਸਪਾਲ Singh, ਜਿਹੜੀ ਦੇਸ਼ ਵਾਸਤੇ ਆਪਣੀ ਜਾਨ ਕੁਰਬਾਨ ਨੂੰ ਤਿਆਰ ਹੈ, ਜੇ ਉਹਦੇ ਘਰ ਉਹਦੀ ਜ਼ਮੀਨ ਸੇਫਟੀ ਨਹੀਂ, ਜ਼ਮੀਨ ਦੀ ਸੇਫਟੀ ਨਹੀਂ, ਜੇ ਉਹਦੀ ਸੇਫਟੀ ਨਹੀਂ, ਇਹ ਤੋਂ ਘਟੀਆ ਸਰਕਾਰ ਕੀ ਹੋ ਸਕਦੀ ਹੈ? ਆ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਹੈ? ਕਈ ਹਜ਼ਾਰਾਂ ਇਨਸੀਡੈਂਟ ਹੈ ਜਿਹੜੇ ਪਿਛਲੇ 4 ਮਹੀਨਿਆਂ 'ਚ ਇਹਨਾਂ ਕਾਂਗਰਸੀਆਂ ਨੇ ਕਬਜ਼ੇ ਕਰਨ ਦੀ, ਜ਼ੁਲਮ ਕਰਨ ਦਾ ਇਹਨਾਂ ਕੰਮ ਕੀਤਾ ਹੈ। ਇਹ ਤੋਂ ਵੱਧ ਪ੍ਰੂਫ ਕੀ ਹੋ ਸਕਦਾ? ਵਿਚਾਰਾ ਮੇਰਾ ਕੋਈ ਸੰਬੰਧ ਨਹੀਂ। ਮੈਨੂੰ ਪਤਾ ਲੱਗਿਆ ਕਿ ਵਿਚਾਰਾ ਇੰਨਾ ਦੁਖੀ ਸੀ, ਕਹਿੰਦਾ ਮੈਂ ਡੀਸੀ ਦੇ ਦਫ਼ਤਰ ਸਾਹਮਣੇ ਮੈਂ ਆਪਣੇ ਆਪ ਨੂੰ ਅੱਗ ਲਾ ਦੇਣੀ ਹੈ।
ਸਰ, ਬੰਗਲੌਰ ਦੇ ਵਿੱਚ ਇੱਕ ਇਸ
ਮੈਂ ਇਹ ਵੀ ਕਹਿ ਰਿਹਾ ਕਿ ਸਰਕਾਰ ਤੇ ਹੁਣ ਵਿਸ਼ਵਾਸ ਉੱਠ ਗਿਆ, ਸਰਕਾਰ ਤੇ ਵਿਸ਼ਵਾਸ ਉੱਠ ਗਿਆ। ਜੇ ਇਹ ਜਿਹੇ ਇਨਸਾਨ, ਇੱਕ ਮਿੰਟ ਯਾਰ, ਇਹ ਜਿਹੇ ਇਨਸਾਨ ਤੇ ਇਹ ਜਿਹੇ ਵਿਚਾਰੇ ਗਰੀਬਾਂ ਤੇ ਅਤਿਆਚਾਰ ਹੋਣ ਲੱਗੇ ਖਤਮ ਨਹੀਂ ਹੋਊਗਾ ਤੇ ਫਿਰ ਸਰਕਾਰ ਨੂੰ ਸਰਕਾਰ ਰਹਿਣ ਦਾ ਇੱਥੇ ਕੋਈ ਲਾਭ ਨਹੀਂ ਹੈ। ਕਿ ਅਸੀਂ ਕਰਜ਼ਾ ਸਾਡਾ ਮੁਫਤ ਹੋ ਜਾਊਗਾ ਤੇ ਹੁਣ ਸਾਡਾ ਮਾਫ ਹੋ ਜਾਊਗਾ। ਤੇ ਇੱਕ ਕਿਸਾਨ ਅਜਨਾਲੇ ਨੇ ਵਿੱਚ ਲਿਖ ਕੇ ਦਿੱਤਾ ਕਿ ਤੁਸੀਂ ਗੁਨਾਹਗਾਰ ਹੋ, ਤੁਸੀਂ ਮੈਨੂੰ ਭਰੋਸਾ ਦਿੱਤਾ, ਮੈਨੂੰ ਉਮੀਦ ਜਾਗੀ, ਪਰ ਜਿਵੇਂ ਧੱਕਾ ਮੇਰੇ ਨਾਲ ਹੋਇਆ ਤੇ ਮੈਂ ਆਤਮ ਹੱਤਿਆ ਕਰਨਾ ਤੁਹਾਡੇ ਕਰਕੇ। ਇਹ ਜਿਹੇ ਹਜ਼ਾਰਾਂ ਕਿਸਾਨ ਹੁਣ ਆਤਮ ਹੱਤਿਆ ਤੇ ਗਰੀਬ ਆਤਮ ਹੱਤਿਆ ਕਰਦੇ ਮਜਬੂਰ, ਕਿਉਂਕਿ ਤੁਸੀਂ ਲਾਰਾ ਲਾਇਆ, ਤੁਸੀਂ ਬੈਂਕਾਂ 'ਚ ਹੁਣ ਡਿਫਾਲਟ ਕਰਾਤਾ। ਜਿਹੜੇ ਕਿਸਾਨ ਕੋਲ ਥੋੜਾ ਮੋਟਾ ਪੈਸਾ ਸੀ, ਉਹਨਾਂ ਨੂੰ ਡਿਫਾਲਟਰ ਬਣਾ ਦਿੱਤਾ। ਇਹ ਤੋਂ ਘਟੀਆ ਗੱਲ ਕੀ? ਜਿਹੜੀ ਲੋਕਾਂ ਨਾਲ ਝੂਠਾ ਵਾਅਦਾ ਕਰਨਾ, ਇਹ ਤੋਂ ਮਾੜੀ ਗੱਲ ਨਹੀਂ ਹੋ ਸਕਦੀ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web TV.
Audio Jungle.